ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਬਹੁਤ ਹੀ ਵਧੀਆ ਵੀਡੀਓ ਆਈ ਆ ਆਪਣੇ ਸਾਹਮਣੇ। ਇੱਕ ਬਹੁਤ ਹੀ ਪੁਰਾਣੇ ਯਾਰ 40 ਸਾਲਾਂ ਬਾਅਦ ਮਿਲਦੇ ਆ। ਦੇਖੋ, ਜੱਫੀ ਪਾ ਕੇ ਮਿਲੇ ਨੇ 40 ਸਾਲਾਂ ਬਾਅਦ ਆਪਣੇ ਯਾਰ। ਇਹ ਗੋਰਾ ਤੇ ਇਹ ਪੰਜਾਬੀ, ਇਹ ਦੋਨੋਂ ਹੀ ਇੱਕ ਦੇਸ਼ ਵਿੱਚ ਕੰਮ ਕਰਦੇ ਸੀ ਤੇ ਉੱਥੇ 40 ਸਾਲ ਪਹਿਲਾਂ ਕੰਮ ਕਰਦੇ ਹੁੰਦੇ ਸੀ ਤੇ 40 ਸਾਲਾਂ ਬਾਅਦ ਇਹ ਗੋਰਾ ਲੱਭ ਲੱਭ ਕੇ ਇਸ ਪੰਜਾਬੀ ਨੂੰ ਪੰਜਾਬ ਦੇ ਵਿੱਚ ਆਇਆ ਤੇ ਉਹ ਹੁਣ ਆਪਣੇ ਯਾਰ ਨੂੰ ਲੱਭਿਆ। ਬਹੁਤ ਸਾਲਾਂ ਤੋਂ ਉਹ ਆਪਣੇ ਯਾਰ ਨੂੰ ਲੱਭ ਰਿਹਾ ਸੀ ਤੇ ਆਪਣੇ ਯਾਰ ਨੂੰ ਲੱਭ ਕੇ ਉਸਨੇ ਉਸ ਦੇ ਘਰ ਗਿਆ। ਦੇਖੋ ਫਿਰ ਉਹ ਕਿਵੇਂ ਪੰਜਾਬੀ ਭਰਾ ਸਾਡਾ, ਸਾਡੇ ਅੰਕਲ ਹੁਣੀ ਕਿਵੇਂ ਉਹ ਆਪਣੇ ਯਾਰ ਨੂੰ ਮਿਲਦੇ ਆ ਜੱਫੀ ਪਾ ਕੇ ਤੇ ਨਾਲ ਚਾਹ ਪਾਣੀ ਪੀਂਦੇ ਆ, ਘਰ ਕੇ ਪ੍ਰਸ਼ਾਦਾ ਪਾਣੀ ਛਕਦੇ ਆ। ਬਹੁਤ ਹੀ ਪਿਆਰੀ ਵੀਡੀਓ ਆ, ਸਾਰੇ ਜਣੇ ਜ਼ਰੂਰ ਇਹ ਵੀਡੀਓ ਦੇਖਿਓ ਤੇ ਲਾਈਕ ਤੇ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਕਿਵੇਂ 40 ਸਾਲਾਂ ਦੀ ਯਾਰੀ ਅੱਜ ਇਹ ਤੁਹਾਡੇ ਸਾਹਮਣੇ ਆਈ ਆ ਤੇ ਯਾਰ ਹੋਣ ਤੇ ਇਦਾਂ ਦੇ ਹੋਣ। ਉਹ ਵੀ ਗੋਰਾ ਇੱਕ ਦੇਖੋ ਪੰਜਾਬੀ ਨਾਲ ਕਿਵੇਂ ਪਿਆਰ ਕੀਤਾ ਉਸਨੇ ਤੇ ਸਾਡੇ ਪੰਜਾਬੀ ਅੰਕਲ ਨੇ ਵੀ ਕਿੱਦਾਂ ਉਸ ਗੋਰੇ ਨਾਲ ਪਿਆਰ ਕੀਤਾ। ਸੋ ਸਾਰੇ ਹੀ ਵੀਡੀਓ ਜ਼ਰੂਰ ਦੇਖੋ, ਲਾਈਕ ਤੇ ਸ਼ੇਅਰ ਕਰਿਓ ਜੀ। ਸਤਿ ਸ੍ਰੀ ਅਕਾਲ।